ਕਰਦੇ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ ਪੁੱਜਿਆ, ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ ਕਰਦੇ ਆ। ਜਿੰਨਾ ਵੀ ਕਹਿੰਦੇ ਇਸ ਪਿੰਡ ਨੂੰ ਵੱਡੀ ਦੇਣ ਆ ਮੇਰੇ ਵੀਰੋ, ਉਹਨਾਂ ਦੇ ਦਾਦਾ ਜੀ ਵੱਲੋਂ ਮੇਰੇ ਵੀਰੋ, ਸ਼ਹੀਦ ਗੁਰਬਚਨ ਸਿੰਘ ਜੀ ਹੁਣਾਂ ਵੱਲੋਂ ਇਸ ਖੇਡ ਸਟੇਡੀਅਮ ਨੂੰ ਇਸ ਪਿੰਡ ਨੂੰ ਦੇਣ ਨੂੰ ਵੱਡੀ ਦੇਣ ਆ ਮੇਰੇ ਵੀਰੋ, ਵੱਡਾ ਜਿਹੜਾ ਧੰਨਵਾਦ ਕਰਦੇ ਆ। ਸਾਡੇ ਦਰਮਿਆਨ ਪਹੁੰਚਣ ਦੇ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਕ ਜਿਹੜੀ ਕਹਿੰਦੇ ਵੱਡੀ ਹਾਜ਼ਰੀ ਲਵਾਈ ਆ ਮੇਰੇ ਵੀਰੋ, ਵੱਡਾ ਜਿਹੜਾ ਧੰਨਵਾਦ ਕਰਦੇ ਆ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਨਾਲ ਸਾਡੇ ਸਤਿਕਾਰਯੋਗ ਵੀਰ ਸੋਨੂ ਜੀ ਪੁੱਜੇ ਆ ਤੇ ਨਾਲ ਪੁੱਜਿਆ, ਵੱਡਾ ਧੰਨਵਾਦ ਕਰ।
ਵਿਚਕਾਰ ਸਰਦਾਰ ਸੁਖਵਿੰਦਰ ਸਿੰਘ ਜੀ ਵਿਸਕੀ ਇਹ ਆਪਦੇ ਦੋ ਵਿਚਾਰ ਰੱਖਣਗੇ ਕਲੱਬ ਲਈ।
ਅੱਜ ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਕਲੱਬ ਦੇ ਸੱਦੇ ਦੇ ਉੱਤੇ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਆਇਆ ਹਾਂ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜਿਹੜਾ ਗਰਾਊਂਡ ਅਸੀਂ ਪਿਛਲੇ ਲਗਭਗ ਤੀਹ ਸਾਲਾਂ ਤੋਂ ਨਹੀਂ ਬਣਾ ਸਕੇ, ਇਹ ਥੋੜ੍ਹੀ ਦੇਰ ਦੇ ਵਿੱਚ ਹੀ ਬਾਬਾ ਦੀਪ ਸਿੰਘ ਕਲੱਬ ਦੇ ਨੌਜਵਾਨ ਸਾਥੀਆਂ ਨੇ ਉਪਰਾਲਾ ਕਰਕੇ ਤੇ ਬਹੁਤ ਵਧੀਆ ਇਹ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਆ ਇਹਨੂੰ ਬਣਾਇਆ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ, ਆਪਣੇ ਸਾਰੇ ਸਹਿਯੋਗੀਆਂ ਵੱਲੋਂ, ਵਿਸ਼ੇਸ਼ ਤੌਰ ਤੇ ਆਪਣੇ ਪਰਿਵਾਰ ਵੱਲੋਂ ਇਹਨਾਂ ਦਾ ਬੜਾ ਧੰਨਵਾਦੀ ਹਾਂ, ਕਿਉਂਕਿ ਇਹ ਸਟੇਡੀਅਮ ਸਰਦਾਰ ਗੁਰਬਚਨ ਸਿੰਘ ਮੇਰੇ ਗ੍ਰੈਂਡਫਾਦਰ ਦੇ ਨਾਂ ਤੇ ਬਣਿਆ। ਇਹਨਾਂ ਨੇ ਬਹੁਤ ਵਧੀਆ ਗਰਾਊਂਡ ਬਣਾਇਆ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਸ ਗਰਾਊਂਡ ਦੇ ਵਾਸਤੇ ਜਿੰਨੇ ਵੀ ਕਦੀ ਇਹਨਾਂ ਨੂੰ ਪੈਸਿਆਂ ਦੀ ਲੋੜ ਹੋਵੇ, ਮੈਂ ਤੇ ਮੇਰਾ ਪਰਿਵਾਰ ਇਹਨੂੰ ਦਊਂਗੇ। ਜੋ ਇਹਨਾਂ ਨੇ ਕਰਾਉਣਾ ਮੈਂ ਦਊਂਗਾ। ਮੈਂ ਬੜਾ ਮੈਂ ਇਸ ਗੱਲ ਤੋਂ ਬੇਸ਼ੱਕ ਤੁਹਾਡੇ ਸਾਰਿਆਂ ਸਾਹਮਣੇ ਅਸੀਂ ਤਾਂ ਸ਼ਰਮਿੰਦੇ ਹਾਂ ਕਿ ਅਸੀਂ ਇੰਨੇ ਸਾਲਾਂ 'ਚ ਇੱਦਾਂ ਦਾ ਗਰਾਊਂਡ ਨਹੀਂ ਬਣਾ ਸਕੇ ਜਿੱਦਾਂ ਦਾ ਇਹ ਬਾਬਾ ਦੀਪ ਸਿੰਘ ਕਲੱਬ ਦੇ ਯੋਧਿਆਂ ਨੇ ਬਣਾ ਦਿੱਤਾ। ਧੰਨਵਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਵੱਡੀਆਂ ਗੱਲਾਂ ਕਹੀਆਂ ਸਰਦਾਰ ਸੁਖਵਿੰਦਰ ਸਿੰਘ ਵਿਸਕੀ ਜੀ ਨੇ। ਇੱਦਾਂ ਖੁੱਲ੍ਹ ਕੇ ਹੀ ਮਤਲਬ ਇੱਦਾਂ ਸਹਿਯੋਗ ਜਾਂ ਇੱਦਾਂ ਵਿਚਾਰ ਦਿੰਦਾ, ਪਾਈਆ ਪਾਈਆ ਖੂਨ ਵੱਧ ਜਾਂਦਾ ਵੀ ਨਹੀਂ। ਬਹੁਤ ਵਧੀਆ ਵੀ ਸਾਨੂੰ ਕਿਹਾ, ਆਸ਼ੀਰਵਾਦ ਦਿੱਤਾ ਆਪਣਾ, ਧੰਨਵਾਦ ਕਰਦੇ ਹਾਂ ਅਸੀਂ। ਜੈ ਸਾਹਿਬ। ਹੁਣ ਦੋ ਵਿਚਾਰ ਸਾਡੇ ਸਾਬਕਾ ਸਰਪੰਚ ਸੋਨੂ ਸਾਹਿਬ ਨਹੀਂ ਦੋ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਧੰਨਵਾਦੀ ਹਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਜਿਨ੍ਹਾਂ ਨੇ ਇੱਥੇ ਬੁਲਾ ਕੇ ਸਾਨੂੰ ਮਾਣ ਬਖਸ਼ਿਆ। ਸੋ ਪਹਿਲਾਂ ਤਾਂ ਇਹਨਾਂ ਨੂੰ ਵਧਾਈ। ਮੈਂ ਪਿਛਲੇ ਸਾਲ ਵੀ ਇਹਨਾਂ ਦੇ ਇਸ ਟੂਰਨਾਮੈਂਟ ਤੇ ਆਇਆ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਅਗਲੇ ਸਾਲ ਗਰਾਊਂਡ ਤਿਆਰ ਕਰਨਾ। ਸੋ ਇਹ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਹੋਏ। ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ।
ਉਧਰ ਬੜੇ ਮਾਣੇ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਔਰ ਨਾਲ ਸਾਡੇ ਵੱਡੇ ਵੀਰ
ਸੋਨੂ ਭਰਾ ਹੁਣ ਦਾ ਬਹੁਤ ਵੱਡਾ ਅਸੀਂ ਧੰਨਵਾਦ ਕਰਦੇ ਹਾਂ।
ਐਨ ਤੋਂ ਵੱਡਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਕ ਜਿਹੜੀ ਕਹਿੰਦੇ ਵੱਡੀ ਹਾਜ਼ਰੀ ਲਵਾਈ ਆ ਮੇਰੇ ਵੀਰੋ। ਉਧਰੇ ਖਿਡਾਰੀਆਂ ਨਾਲ ਜਾਣ ਪਹਿਚਾਣ ਜਿਹੜੀ ਕਰਨ ਲਈ ਆ ਰਿਹਾ, ਇੱਕ ਯਾਦਗਾਰੀ ਤਸਵੀਰ ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾਂਦੀ ਹੈ।
ਹਾਂ, ਵਾਕਈ ਜਿਹੜੇ ਯਾਦਗਾਰੀ ਤਸਵੀਰ ਇਹਨਾਂ ਖਿਡਾਰੀ ਵੀਰਾਂ ਦੇ ਨਾਲ ਜਿਹੜੀ ਕਰਵਾ ਲਈ ਸਾਡੇ ਪ੍ਰਬੰਧਕ ਵੀਰ ਨਾਲ ਬੜੇ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਔਰ ਨਾਲ ਸਾਡੇ ਵੱਡੇ ਵੀਰ ਸੋਨੂ ਭਰਾ ਹੋਣੀ ਔਰ ਸਾਡੇ ਪ੍ਰਬੰਧਕ ਵੀਰ ਮਨੀ ਭਰਾ ਹੋਣੀ ਦੇ ਨਾਲ ਅਮਨ ਭਰਾ ਹੋਣੀ।
ਹੈ ਨੂੰ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰਾਂ ਵੱਡਾ ਧੰਨਵਾਦ ਕਰਦੇ ਆ ਦਿਲ ਦੀਆਂ ਗਹਿਰਾਈਆਂ ਤੋਂ। ਸਰਦਾਰ ਸੁਖਵਿੰਦਰ ਸਿੰਘ ਜੀ ਉਹਨਾਂ ਦਾ ਵੱਡਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਹਿੰਦੇ ਇਸ ਪਿੰਡ ਨੂੰ ਕਹਿੰਦੇ ਵੱਡੀ ਦੇਣ ਆ ਮੇਰੇ ਵੀਰੋ। ਵੱਡਾ ਧੰਨਵਾਦ ਕਰਦੇ ਆ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੀਰੋ। ਸ਼ਹੀਦ ਸਰਦਾਰ ਗੁਰਬਚਨ ਸਿੰਘ ਜੀ ਉਹਨਾਂ ਦੀ ਵੱਡੀ ਦੇਣ ਆ ਮੇਰੇ ਵੀਰੋ। ਉਧਰ ਵੱਡਾ ਧੰਨਵਾਦ ਕਰਦੇ ਆ ਸਾਡੇ ਦਰਮਿਆਨ ਪੰਚ ਸਾਹਿਬ ਜੀ ਪੁੱਜੇ, ਵੱਡਾ ਧੰਨਵਾਦ ਕਰਦੇ ਆ ਮੇਰੇ ਵੀਰੋ। ਉਧਰ ਇੱਕ ਯਾਦਗਾਰੀ ਤਸਵੀਰ ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾ ਰਹੀ ਹੈ ਮੇਰੇ ਵੀਰੋ। ਸਾਡੇ ਦਰਮਿਆਨ ਪਹੁੰਚੇ ਮੁੱਖ ਮਹਿਮਾਨ, ਬੇਨਤੀ ਹੈ ਜੀ ਆਪਾਂ ਗਰਾਊਂਡ ਵਾਲੀ ਲਓ। ਉਧਰ ਇੱਕ ਯਾਦਗਾਰੀ ਤਸਵੀਰ ਜਿਹੜੀ ਕਹਿੰਦੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀ ਜਾ ਰਹੀ ਹੈ ਮੇਰੇ ਵੀਰੋ, ਕਿ ਝੱਖੜ ਵੀ ਆਉਂਦਾ ਕਿ ਯਾਦਾਂ ਰਹਿ ਜਾਂਦੀਆਂ ਯਾਰੋ ਇਨਸਾਨ ਚਲੇ ਜਾਂਦੇ ਆ, ਕਿ ਯਾਦਾਂ ਰਹਿ ਜਾਂਦੀਆਂ ਯਾਰੋ ਇਨਸਾਨ ਚਲੇ ਜਾਂਦੇ ਆ।
ਹਾਂ, ਵਾਕਈ ਜਿਹੜੇ ਸਮੇਂ ਸਮੇਂ ਦੇ ਨਾਲ ਇਨਸਾਨ ਭਾਵੇਂ ਚਲੇ ਜਾਂਦੇ ਪਰ ਯਾਦਾਂ ਜਿਹੜੀਆਂ ਆਹ ਹਮੇਸ਼ਾ ਤਾਜ਼ੀਆਂ ਰਹਿੰਦੇ ਨੇ। ਲਾਈਕ ਯਾਦਗਾਰੀ ਤਸਵੀਰ।